ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਪਿੰਡ ਦੇ ਵਿੱਚ, ਉਸ ਘਰ ਦੇ ਵਿੱਚ ਸੋਗ ਪੈ ਜਾਂਦਾ ਹੈ। ਪਰ ਜਦੋਂ ਕੋਈ ਇਨਸਾਨ ਇਸ ਧਰਤੀ ਤੇ ਆਪਣੀਆਂ ਉਮਰਾਂ ਹੰਢਾ ਕੇ ਜਾਂਦਾ ਹੈ ਤਾਂ ਉਸ ਨੂੰ ਬੜੇ ਹੀ ਅਨੋਖੇ ਤਰੀਕੇ ਨਾਲ ਵਿਦਾ ਕੀਤਾ ਜਾਂਦਾ ਹੈ, ਜਿਵੇਂ ਕਈ ਪਿੰਡਾਂ ਥਾਵਾਂ ਤੇ ਰਿਵਾਜ ਹੈ। ਉਹਨਾਂ ਨੂੰ ਢੋਲ ਦੀ ਥਾਪ ਤੇ ਸ਼ਾਨੋ ਸ਼ੌਕਤ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾਂਦੀ ਹੈ। ਹੁਣ ਇਹ ਤਸਵੀਰਾਂ ਸਾਹਮਣੇ ਆਈਆਂ ਨੇ Fazilka ਦੇ ਪਿੰਡ ਘੁਬਾਇਆ 'ਚ ਇੱਕ ਮਹਿਲਾ ਦੀ ਮੌਤ ਹੋ ਗਈ ਤੇ ਉਹਨਾਂ ਦੀ ਉਮਰ ਇੱਕ ਸੌ ਅਠਾਰਾਂ ਸਾਲ ਦੀ ਸੀ। ਅੱਜ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਵਿਦਾ ਕੀਤਾ ਜਾ ਰਿਹਾ ਹੈ, ਅੰਤਿਮ ਵਿਦਾਈ ਦਿੱਤੀ ਗਈ ਹੈ। ਢੋਲ ਦੀ ਥਾਪ ਤੇ ਸ਼ਾਨੋ ਸ਼ੌਕਤ ਦੇ ਨਾਲ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਰਹੇ ਹੋ। ਦੱਸ ਦਈਏ ਕਿ ਇਸ ਮਹਿਲਾ ਦਾ ਦੋ ਸੌ ਤੋਂ ਜ਼ਿਆਦਾ ਮੈਂਬਰ ਨੇ ਪਰਿਵਾਰ ਦੇ ਵਿੱਚ। ਲੋਕ ਸਭਾ ਚੋਣਾਂ ਦੌਰਾਨ ਆਪਣੀ ਆਖਰੀ ਵੋਟ ਪੋਲ ਕੀਤੀ ਗਈ ਸੀ ਇਸ ਮਹਿਲਾ ਦੇ ਵੱਲੋਂ। ਉਸ ਵੇਲੇ ਵੀ ਇਹ ਮਹਿਲਾ ਸੁਰਖੀਆਂ 'ਚ ਆਈ ਸੀ। ਹਾਲਾਂਕਿ ਮ੍ਰਿਤਕ ਮਹਿਲਾ ਦੇ ਪੋਤੇ ਦਾ ਕਹਿਣਾ ਹੈ ਕਿ ਉਹਨਾਂ ਦੀ ਦਾਦੀ ਇੰਦਰੋ ਬਾਈ ਦੀ ਅੰਤਿਮ ਇੱਛਾ ਸੀ ਕਿ ਉਹਨਾਂ ਨੂੰ ਮੌਤ ਵੇਲੇ ਢੋਲ ਦੀ ਥਾਪ ਤੇ ਸ਼ਾਨੋ ਸ਼ੌਕਤ ਨਾਲ ਵਿਦਾਈ ਦਿੱਤੀ ਜਾਵੇ। ਉਹਨਾਂ ਦੀ ਇੱਛਾ ਪੂਰੀ ਕਰਦਿਆਂ ਹੀ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਢੋਲ ਦੀ ਥਾਪ ਤੇ ਵਿਦਾ ਕੀਤਾ ਗਿਆ। ਪਰਿਵਾਰ ਦੇ ਵੱਲੋਂ ਭੰਗੜਾ ਵੀ ਪਾਇਆ ਗਿਆ। ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ।
ਇਹ ਸਾਡੀ ਦਾਦੀ ਜੀ ਸੀ।
ਜੀ।
ਹਾਂਜੀ।
ਕਿੰਨੇ ਸਾਲ ਦੇ?
ਇਹ ਲਗਭਗ ਇੱਕ ਸੌ ਅਠਾਰਾਂ ਵੀਹ ਦੇ ਕਰੀਬ ਹੈ।
ਥੋੜਾ ਦੱਸੋਗੇ ਮਾਤਾ ਜੀ ਬਾਰੇ? ਜਨਮ ਕਦੋਂ ਦਾ, ਇੱਥੋਂ ਦਾ ਜਨਮ ਸੀ, ਕਿੱਥੋਂ ਦਾ ਸੀ?
ਹਾਂਜੀ, ਪਿੱਛੋਂ ਪਾਕਿਸਤਾਨ ਦਾ ਜਨਮ ਸੀ ਇਹਨਾਂ ਦਾ ਜੀ। ਹਾਂ, ਮੇਰੇ ਡੈਡੀ ਦੱਸਦੇ ਹੁੰਦੇ ਸੀ ਪਿੱਛੇ ਇਹਨਾਂ ਪਾਕਿਸਤਾਨ, ਸਾਡੇ ਉੱਥੇ ਨਰੋਲ ਰਾਏ ਸਿੱਖ ਪਿੰਡ ਸੀ ਨੌ, ਜਿਨ੍ਹਾਂ ਤੇ ਜਰਾਇਮ ਪੇਸ਼ਾ ਵੀ ਲੱਗਿਆ ਸੀ। ਇਹ ਉੱਥੇ ਮਤਲਬ ਉੱਥੇ ਹੀ ਮੈਰਿਡ ਸੀ ਤੇ ਜਦੋਂ ਉੱਨੀ ਸੌ ਸੰਤਾਲੀ ਵੰਡ ਤੋਂ ਬਾਅਦ ਭਾਰਤ ਆਏ ਹਾਂ ਅਸੀਂ, ਪੰਜਾਬ ਆਏ ਹਾਂ, ਤਾਂ ਇਹਨਾਂ ਦੇ ਨਾਲ ਸਾਡੀ ਵੱਡੀ ਭੂਆ ਜੀ ਲਗਭਗ ਸੋਲਾਂ ਸਾਲ ਦੇ ਸੀ, ਉਹ ਨਾਲ ਸੀ। ਤਾਂ ਇੱਕ ਬੜੇ ਵੱਡੇ ਕਾਫਲੇ ਦੇ ਤੌਰ 'ਤੇ ਅਸੀਂ ਪੰਜਾਬ ਆਏ ਸੀ ਉੱਥੇ। ਹਾਂਜੀ।
ਸੰਤਾਲੀ ਦੀ ਵੰਡ ਦਾ ਸਮਾਂ ਮਾਤਾ ਜੀ ਨੇ ਵੇਖਿਆ ਸੀ?
ਵੇਖਿਆ, ਪੂਰੇ ਵਿਆਹੇ ਸੀ, ਮੈਰਿਡ ਸੀ। ਹਾਂਜੀ।
ਦੱਸੀਆਂ ਕੋਈ ਗੱਲਾਂ ਤੁਹਾਨੂੰ ਉਹਨਾਂ ਨੇ?
ਹਾਂਜੀ, ਪੂਰੀਆਂ ਪੂਰੀਆਂ ਗੱਲਾਂ ਪਾਕਿਸਤਾਨ ਦੀਆਂ, ਕਿਵੇਂ ਸਾਡੇ ਪਿੱਛੇ ਜਾ ਕੇ ਸਾਡੇ ਇਹਨਾਂ ਦੇ ਜੇਠ ਹੀ ਲੱਗੇ, ਉਹ ਪਿੰਡ ਦੇ ਨੰਬਰਦਾਰ ਸੀ। ਸਾਹਿਬੇ ਕਾ ਪਿੰਡ ਸਭ ਤੋਂ ਵੱਡਾ ਪਿੰਡ ਸੀ ਨੌ ਪਿੰਡਾਂ 'ਚ। ਜਰਾਇਮ ਪੇਸ਼ਾ ਲੱਗਿਆ ਉੱਥੇ ਜਦੋਂ ਅੰਗਰੇਜ਼ਾਂ ਨੇ ਜਰਾਇਮ ਪੇਸ਼ਾ ਲਾਇਆ, ਤਾਂ ਉਹ ਸਾਰੀਆਂ ਗੱਲਾਂ ਦੱਸਦੇ ਸੀ।
ਹੂੰ ਹੂੰ
ਫਿਰ ਜਿਵੇਂ ਅਸੀਂ ਵੰਡ ਤੋਂ ਬਾਅਦ ਜਿਵੇਂ ਲੁੱਟਾਂ ਖੋਹਾਂ ਜਾਂ ਕਤਲ ਕਤਲੇਆਮ ਹੋਇਆ, ਤਾਂ ਇਹ ਨੌ ਪਿੰਡ ਜਿਹੜੇ ਹੈਗੇ ਸੀ ਇੱਕ ਕਾਫਲੇ ਦੇ ਰੂਪ ਵਿੱਚ ਆਏ ਸੀ। ਜਿਵੇਂ ਇੱਕ ਵੱਡਾ ਕਾਫਲਾ, ਕਾਫਲੇ ਦੇ ਆਲੇ ਦੁਆਲੇ ਘੋੜਿਆਂ ਦੇ ਜਿਹੜੀ ਸੁਰੱਖਿਆ, ਉਹ ਸਾਰਾ ਕੰਮ, ਸਾਰੀਆਂ ਗੱਲਾਂ ਦੱਸਦੇ ਸੀ। ਸਾਡੇ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਭਾਜੀ ਅੱਜ ਸੁਣ ਕੇ।
ਹੁਣ ਇਹਨਾਂ ਦੀ ਉਮਰ ਕਿੰਨੀ ਹੋਈ ਸੀ?
ਹਾਂ, ਲਗਭਗ ਇੱਕ ਸੌ ਅਠਾਰਾਂ ਵੀਹ ਸਾਲ ਤੁਹਾਨੂੰ ਕਹਿ
ਤੇ ਮਾਤਾ ਜੀ ਨੇ ਕੋਈ ਅੰਤਮ ਇੱਛਾ ਆਪਦੀ ਜ਼ਾਹਰ ਕੀਤੀ ਸੀ ਕਿ ਇਹ ਰਿਵਾਜ ਹੈਗਾ ਹੈ?
ਹਾਂ, ਨਹੀਂ, ਇਹਨਾਂ ਇੱਛਾ ਜ਼ਾਹਿਰ ਕੀਤੀ ਸੀ ਵੀ ਜਦੋਂ ਮੈਂ ਪੁੱਤ ਜਾਵਾਂ ਤਾਂ ਮੈਨੂੰ ਪੂਰੇ ਵਾਜੇ ਗਾਜੇ ਨਾਲ ਤੋਰਿਆ ਜਾਵੇ। ਮੈਂ ਪੂਰਾ ਆਪਦਾ ਜਿਹੜਾ ਹੈਗਾ ਪਰਿਵਾਰ ਜਿਹੜਾ ਵੇਖ ਚੁੱਕੀ ਹਾਂ, ਸਾਰੇ ਖੁਸ਼ ਨੇ, ਸਾਰੇ ਹੈਗੇ ਵੀ ਖੁਸ਼ ਨੇ, ਆਪਣੇ ਆਪਣੇ ਕੰਮ ਤੇ ਲੱਗੇ ਹੋਏ ਨੇ।
ਹੂੰ।
ਸਾਨੂੰ ਬੜਾ ਪਿਆਰ ਕਰਦੀ ਸੀ। ਵੀਹ ਪੱਚੀ ਦਿਨ ਮੈਂ ਪਹਿਲਾਂ ਆਇਆ ਸੀਗਾ ਤੇ ਮੈਨੂੰ ਕਹਿੰਦੀ, ਬਲਵੀਰ ਸਿੰਘ, ਇੱਥੇ ਨੇੜੇ ਮੇਰੇ ਕੋਲ ਬਹਿ ਜਾ।
ਹੂੰ।
ਕਹਿੰਦੀ, ਮੈਂ ਨਾ ਆਪਣੇ ਘਰੇ ਜਾਣਾ ਹੈ ਤੇ ਮੈਨੂੰ ਲੇਟ ਹੋਈ ਜਾਂਦੀ ਹੈ।
ਹੂੰ।
ਤੇ ਕਿੰਨਿਆਂ ਵਾਰੀ ਕਿਹਾ ਸੀ ਕਿ ਮੈਂ ਘਰ ਜਾਣਾ ਤੇ ਮੈਂ ਲੇਟ ਹੋਈ ਜਾਂਦੀ ਹਾਂ।
ਹੂੰ।
ਵੇਖੋ ਜੀ, ਬਹੁਤ ਵਧੀਆ ਸੀ, ਪਿਆਰ ਬਹੁਤ ਕਰਦੇ ਸੀ ਸਾਨੂੰ ਸਾਰਿਆਂ ਨੂੰ। ਇਹ ਉਹਨਾਂ ਦੀ ਕੁੜੀਆਂ ਸੀ ਸੱਤ, ਤਿੰਨ ਮੇਰੇ ਘਰ ਵਾਲੇ ਤੋਂ ਵੱਡੀਆਂ ਸੀ, ਤਿੰਨ ਹੀ ਛੋਟੀਆਂ ਸੀਗੀਆਂ। ਤੇ ਉਹ ਸਾਰੇ ਮਿਲ ਕੇ ਆਉਂਦੇ ਸੀ। ਤਾਂ ਹੁਣ ਦੀ ਤਮੰਨਾ ਸੀ, ਗੁੱਡੀਆਂ ਦੇ ਵਿਆਹ 'ਚ ਜਾ ਕੇ ਆਈ ਹੈ ਤੇ ਬੜੀ ਖੁਸ਼ ਹੋਈ ਹੈ ਵੀ ਚੱਲਦੇ ਫਿਰਦੇ ਸੀ।
ਹੂੰ। ਚੱਲਦੇ ਫਿਰਦੇ ਸੀ ਬਿਲਕੁਲ?
ਵੀ ਮੈਨੂੰ ਨੀ ਲੱਗਦੇ ਵੀ ਹਜੇ ਤੱਕ ਕਦੇ ਗੋਲੀ ਲੈਣ ਵੀ ਆਏ ਹੋ।
ਅੱਛਾ।
ਤੁਰਦੇ ਫਿਰਦੇ, ਹਸਮੁਖ ਚਿਹਰਾ, ਕਿਸੇ ਨੂੰ ਪੁੱਤ ਤੋਂ ਸਿਵਾ ਵੀ ਜੋ ਵੀ ਆਉਂਦੇ ਆ, ਪੁੱਤ ਮੇਰਾ ਧੀ, ਸਾਰਿਆਂ ਕੋਲ ਵੱਡੇ ਆ, ਸਾਰਿਆਂ ਨੂੰ ਕਦੇ ਵੀ ਆਏ ਜੇ ਉਹਨਾਂ ਦੇ ਮੂੰਹ ਤੇ ਕੋਈ ਸ਼ਿਕਨ ਨਹੀਂ ਆਈ ਪੁੱਤਰਾਂ ਧੀਆਂ ਬਾਰੇ। ਹਾਲਾਂਕਿ ਪੁੱਤਰ ਤੁਰ ਗਏ, ਫਿਰ ਵੀ ਕਹਿੰਦੇ ਜੋ ਮਾਲਕ ਦਾ ਰਜ਼ਾ ਹੈ।